ਲੱਭੂਗਾ ਮੈਨੂੰ? ਚੱਲ ਠੀਕ ਆ। ਲੱਭ ਕੇ ਦਿਖਾਓ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ ਦਾਦੂ ਨੂੰ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ। ਇਹ ਲੱਭ ਲੱਭ ਕੇ, ਲੱਭ ਲੱਭ ਕੇ। ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਤੇ ਧੁੱਪ ਅੱਜ ਨਿਕਲੀ ਹੋਈ ਆ। ਕਿੰਨੇ ਦਿਨ ਹੋ ਗਿਆ ਮੌਸਮ ਚੇਂਜ ਹੋ ਰਿਹਾ, ਧੁੱਪ ਨਿਕਲ ਰਹੀ ਆ। ਅੱਜ ਕਿਤੇ ਘੁੰਮਣ ਜਾਣ ਦਾ ਟਾਈਮ ਹੋ ਰਿਹਾ ਆ, ਦਿਲ ਕਰ ਰਿਹਾ। ਤੇ ਮੈਂ ਉੱਠੀ ਸੀਗੀ 10 ਵਜੇ ਤੇ ਮੈਂ ਸੋਚਿਆ ਪਹਿਲਾਂ ਕੰਮ ਕੁੰਮ ਨਿਬੇੜ ਲਈਏ। ਤੇ AVNEET ਸੁੱਤੀ ਆ, ਜਿੰਨੀ ਦੇਰ AVNEET ਸੁੱਤੀ ਹੋਵੇ ਸਮਝੋ ਲਾਲਚ ਲੈ ਲਓ। ਉਹਨੇ ਪਹਿਲਾਂ ਉੱਠਦੇ ਬਾਹਰ ਜਾਣਾ ਹੈ। ਬਾਹਰ ਆਈ ਪਈ ਹੈ ਤੇ ਅਸੀਂ ਹੁਣ ਕੀ ਕਰੀਏ? ਕਿੱਟੂ ਰੁੱਸ ਗਿਆ, ਦਾਦੂ ਲੈ ਕੇ ਹੀ ਨਹੀਂ ਗਏ, ਰੁੱਸ ਗਿਆ ਮੁੰਡਾ। ਅੰਦਰ ਲਿਆਓ, ਅੰਦਰ ਆ ਜਾਓ। ਤੇ ਔਰੇਂਜ ਖਾਣਾ।
ਕਿੰਨਾ ਸਵਾਦ ਲੱਗਦਾ ਨਾ।
ਮਿੱਠਾ। ਮਿੱਠਾ ਮਿੱਠਾ। ਅੱਜ ਮੈਂ AVNEET ਦੇ ਉੱਠਣ ਤੋਂ ਪਹਿਲਾਂ ਹੀ ਕੰਮ ਕਰ ਲਿਆ। ਸਾਦਾ ਹੀ ਕਰਨੀ ਆ। ਹੁਣ ਨਹਾ ਲਾ, ਪੋਟੀ ਕਰ, ਮੈਂ ਨਹਾ ਲਾਂ।
ਤੈਨੂੰ ਖਾਣਾ ਨਹੀਂ ਆ, ਚੂਸਦੀ ਆ ਚੂਸ।
ਬੜੇ ਸਵਾਦ ਨਾਲ ਔਰੇਂਜ ਖਾਂਦੇ ਹੋਏ ਧੁੱਪੇ ਬਹਿ ਕੇ ਬੜਾ ਮਜ਼ਾ ਆ ਰਿਹਾ। ਮਿੱਠਾ। ਤੇ AVNEET ਆਪਣੇ ਦਾਦੂ ਨਾਲ ਖੇਡਦੀ ਹੋਈ, ਇਹਨੂੰ ਹੋਰ ਦਾਦੂ ਖੇਡਣ ਲੱਗ ਗਏ ਇਹਦੇ ਨਾਲ। ਇਹ ਪਤਾ ਕਿੱਦਾਂ ਦਾਦੂ ਇਹਦੇ ਲੁਕ ਜਾਂਦੇ ਆ ਤੇ ਇਹ ਉਹਨਾਂ ਨੂੰ ਲੱਭਦੀ ਆ। ਉਹ ਵਿਚਾਰੇ ਕਹਿੰਦੇ ਇਹਨਾਂ ਕੋਈ ਖੇਡਦਾ ਨਹੀਂ, ਸਭ ਆਪਣੇ ਆਪਣੇ ਲੱਗੇ, ਮੈਂ ਨਾ ਖੇਡ ਲੈਣਾ। ਇਹਨੇ ਦੇਖੋ ਟੈਟੂ ਟੂਟੂ ਕਿੱਦਾਂ ਖਿਲਾਰ ਕੇ ਰੱਖਿਆ। ਨਿੱਤੇ, ਨਿੱਤੇ, ਦਾਦੂ ਫੇਰ ਲੁਕੂਗੇ, ਤੂੰ ਫੇਰ ਲੱਭੀਂ, ਠੀਕ ਹੈ? ਕਹਿ ਦਾਦੂ ਨੂੰ, ਕਹਿ ਲੁਕੋ। ਫੇਰ ਤੂੰ ਲੱਭੂਗਾ। ਚਲ ਲੁਕ ਜਾਓ, ਕਿਸੇ ਵੀ ਕਮਰੇ ਲੁਕ ਜਾਓ, ਨਿੱਤਾ ਲੱਭ ਕੇ ਦਿਖਾਊਗਾ, ਠੀਕ ਹੈ ਨਿੱਤੇ? ਚਲੋ ਮੰਮਾ ਲੁੱਕੇ, ਲੱਭੂਗਾ ਮੈਨੂੰ? ਚੱਲ ਠੀਕ ਹੈ। ਚਲੋ ਹੁਣ ਦਾਦੂ ਲੁਕੂਗੇ, ਠੀਕ ਹੈ? ਤੂੰ ਦਾਦੂ ਨੂੰ ਲੱਭ ਦੇ, ਦੇਖਣਾ ਨਹੀਂ। ਦੇਖੋ ਦਾਦੂ ਲੁਕੂਗੇ, AVNEET ਲੱਭੂਗੀ, ਠੀਕ ਹੈ? ਚਲੋ ਜੀ, ਚਲੋ ਜੀ, ਲੱਭੋ, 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 ਲੱਭੋ। ਭਾਜੋ, ਭਾਜੋ, ਲੱਭ ਕੇ ਦਿਖਾਓ ਦਾਦੂ ਨੂੰ। ਦਾਦੂ ਕਿੱਥੇ ਗਏ? ਦਾਦੀ ਤੇ ਉਹ ਬੈਠੇ। ਦਾਦੂ ਲੱਭ ਕੇ ਦਿਖਾਓ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ ਦਾਦੂ ਨੂੰ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ, ਲੱਭ ਕੇ ਦਿਖਾਓ। ਇਹ ਲੱਭ ਲੱਭ ਕੇ, ਲੱਭ ਲੱਭ ਕੇ। ਇੱਧਰ ਦੇਖ, ਇੱਧਰ, ਇੱਧਰੋਂ ਲੱਭ ਕੇ ਦਿਖਾਓ।
ਉਹ ਲੱਭ ਲਿਆ ਨੀਤੇ ਨੇ ਦਾਦੂ ਨੂੰ। ਨੀਤੇ ਇੱਧਰ ਆ, ਇੱਧਰ ਦਿਖਾਈ, ਨਾਈ ਨਾਈ ਕਰਕੇ ਇੱਧਰ ਦਿਖਾਈ। ਕੱਲੀ ਆਓ, ਕੱਲੀ ਤੁਰ ਕੇ। ਉਹ ਦੇਖੋ, ਨੀਤੇ ਨੇ ਨਾਈ ਨਾਈ ਕਰ ਲਈ, ਸੋਹਣਾ ਬੱਚਾ ਬਣ ਗਿਆ ਸ਼ੂ ਸ਼ੂ ਪਾ ਕੇ ਨਾ ਨੀਤੇ। ਹਾਂਜੀ, ਤੇ ਕਹਿੰਦੇ ਹੁੰਦੇ ਜਿਹੜੇ ਨਿੱਕੇ ਨਿੱਕੇ ਬੱਚੇ ਹੁੰਦੇ ਨਾ, ਸਾਨੂੰ ਵੀ ਸਾਡੀ ਮੰਮੀ ਹੁਣੀ ਏਦਾਂ ਹੀ ਖਿਡਾਉਂਦੇ ਹੁੰਦੇ ਸੀ। ਪਤਾ ਨਹੀਂ ਤੁਹਾਡੇ ਹੁਣ ਕਿੱਦਾਂ ਆ, ਕੀ ਆ, ਹਨਾ। ਮੈਂ ਜਦੋਂ ਅਵਨੀਤ ਨੂੰ ਸਵਾਉਂਦੀ ਹਾਂ ਤੇ ਫਿਰ ਮੈਂ ਏਦਾਂ ਕਹਿੰਦੀ ਹੁੰਦੀ ਹਾਂ, ਸੋ ਜਾ ਕਾਕਾ ਤੂੰ। ਇੱਧਰ ਦੇਖੀ, ਤੂੰ ਨੀਨੀ ਕਿੱਦਾਂ ਕਰਦਾ ਨਾ, ਕਰਕੇ ਦਿਖਾ ਦੇ। ਸੋ ਜਾ ਕਾਕਾ ਤੂੰ, ਤੇਰੇ ਬੋਦੇ ਵੜ ਗਈ ਜੂੰ, ਖਿਡਾਉਣ ਵਾਲੀਆਂ ਮਾਛੀਆਂ, ਖੇਡਣ ਵਾਲਾ ਤੂੰ। ਏਦਾਂ ਨਹੀਂ ਬੋਲਦਾ, ਨਾ ਕਰ ਬੋਲਦੇ, ਮੰਮਾ ਨਾ ਕਰੋ। ਅੱਛਾ, ਉਹ ਕਰ ਦੇ। ਇਹਦੇ ਕੋ ਪਾਇਆ ਕਰਕੇ ਦਿਖਾਈਏ। ਇਹਦੇ ਕੋ ਪਾਇਆ, ਇਹਤੇ ਚੂਰੀ ਪਾਈ, ਇਹਤੇ ਖੰਡ ਪਾਈ, ਇਹਤੇ ਦੀਪਾ ਆ ਗਿਆ, ਆ ਗਿਆ, ਆ ਗਿਆ। ਫੇਰ ਕਰਕੇ ਦਿਖਾਵਾਂ ਅਵਨੀਤ ਨੂੰ। ਅਵਨੀਤ ਏਦਾਂ ਕਰਦੀ ਹੁੰਦੀ ਆ। ਸਾਡੇ ਏਦਾਂ ਬੜਾ ਮੰਮੀ ਸੁਣਾਉਂਦੇ ਹੁੰਦੇ ਸੀ, ਜਦੋਂ ਮੈਨੂੰ ਛੋਟੇ ਹੁੰਦੇ ਸੁਣਾਉਂਦੇ ਹੁੰਦੇ ਨਾ, ਏਦਾਂ ਕਹਿੰਦੇ ਹੁੰਦੇ ਸੀ, ਬਾਵੜੀਆਂ ਦੇ ਗੁੱਛੇ, ਨਾ ਰੋਵੇ ਤੇ ਨਾ ਰੁੱਸੇ, ਸਦਾ ਹੱਸਦਾ ਹੱਸਦਾ ਦਿਛੇ, ਆ ਨਿੱਕੀ ਜਿਹੀ ਬਿੱਲੀ ਦਿਸੇ। ਅੱਛਾ ਕਰੀ, ਫੇਰ ਕੋ ਪਾਈਏ। ਅੱਛਾ, ਪਾਪਾ ਨੂੰ ਕਿੱਦਾਂ ਕਰਕੇ ਦਿਖਾਇਆ ਸੀ? ਇੱਥੇ ਕੋ ਪਾਇਆ। ਸਾਡੀ ਮੰਮਾ ਵੀ ਸਾਨੂੰ ਕਰਕੇ ਦਿਖਾਉਂਦੇ ਹੁੰਦੇ ਸੀ, ਇੱਥੇ ਕੋ ਪਾਇਆ, ਇੱਥੇ ਖੰਡ ਪਾਈ, ਇੱਥੇ ਗੁੜ ਪਾਇਆ, ਇੱਥੇ ਦੀਪਾ ਆ ਗਿਆ, ਛੋਟਾ ਦੀਪਾ ਆ ਗਿਆ, ਆ ਗਿਆ, ਆ ਗਿਆ। ਇਹ ਹੁਣ ਆਪਣੇ ਪਾਪਾ ਨੂੰ ਵੀ ਵੀਡੀਓ ਕਾਲ ਤੇ ਬਹੁਤ ਜ਼ਿਆਦਾ ਮਿਸ ਕਰਦੇ, ਏਦਾਂ ਖੇਡੀ ਆ ਤੇ ਉਹਨਾਂ ਨੂੰ ਵੀ ਹੋ ਰਿਹਾ ਸੀਗਾ ਕਿ ਮਤਲਬ ਬਹੁਤ ਜ਼ਿਆਦਾ ਜਿਹੜਾ ਮਨ ਹੈ ਉਹ ਜ਼ਿਆਦਾ ਉਦਾਸ ਹੋ ਜਾਂਦਾ ਜਦੋਂ ਇਹ ਆਪਣੀ ਐਕਟੀਵਿਟੀ ਦਿਖਾਉਂਦੀ ਹੈ ਨਾ, ਫਿਰ ਉਹ ਬਹੁਤ ਜ਼ਿਆਦਾ ਮਤਲਬ ਓਦਾਂ ਹੋ ਜਾਂਦੇ ਆ ਅੰਦਰੋਂ, ਇਹਨੂੰ ਮਿਸ ਕਰਨ ਲੱਗ ਜਾਂਦੇ ਆ। अच्छा, आप बताओ, आपको नींद नहीं आई?
नहीं आई।
नहीं आई? कब सोना है आपने?
कल।
ਤੇ ਰਾਤ ਕਿੱਥੇ ਸੋਣਾ ਹੈ?
ਲਾਲ ਪਿੱਲੋ ਤੇ।
कौन से पिल्लो पे सोते हो? Very good. अच्छा, अब आपका नाम बताओ।
ਨੀਤਾ।
ये क्या डाल रहे हो मुंह में? Bad manners. ਅੱਛਾ, ਤੁਸੀਂ ਪਾਪਾ ਕੋਲ ਕਿੱਥੇ ਬਹਿ ਕੇ ਜਾਣਾ?
ਪੈਂਟ।
ਅੱਜ ਕਿੰਨੇ ਪਲੇਨ ਆਏ ਸੀ ਨਾ, ਕਿੰਨੇ ਪਲੇਨ। ਤੇ ਅਵਨੀਤ ਨੂੰ ਮੈਂ ਇਦਾਂ ਹੀ ਸਾਰਾ ਦਿਨ ਇਹੀ ਹੁੰਦਾ ਕਿ ਬੱਚੇ ਨੂੰ ਦੁਪਹਿਰੇ ਨਾ ਸਵਾਓ ਤੇ ਬੱਚਾ ਬਹੁਤ ਟਾਈਮ ਦੇ ਨਾਲ ਸੋ ਜਾਂਦਾ ਹੈ। ਹੁਣ ਮੇਰੀ ਰਾਤ ਔਖੀ ਆ, ਇਹਨੇ ਸੋਣਾ ਨਹੀਂ ਇਹਨੇ।
ਕਿੰਨੇ ਪਲੇਨ ਆਏ? ਕਿੰਨੇ ਪਲੇਨ ਆਏ ਸੀ?
ਕਿੰਨੇ ਪਲੇਨ ਆਏ ਸੀ? ਤੁਸੀਂ ਆਪਣਾ ਹਾਲ ਕੀ ਬਣਾਇਆ ਹੋਇਆ ਛੋਟੇ ਸਰਦਾਰ ਜੀ? ਤੁਸੀਂ ਹਾਲ ਕੀ ਬਣਾਇਆ ਹੋਇਆ ਹੈ? ਤੇ ਅਵਨੀਤ ਤੇ ਮੰਮਾ ਇੱਕ ਗੇਮ ਪਲੇ ਕਰੇਗੀ, ਠੀਕ ਹੈ? ਇਹ ਪਾਊਡਰ ਹੈ, ਠੀਕ ਹੈ? ਦੱਸਣਾ ਕਿਹੜੇ ਵਾਲੇ ਹੈਂਡ 'ਚ ਹੈ, ਨੀਚੇ ਹੈ ਕਿ ਹੈਂਡ 'ਚ? ਲੱਭੋ। ਹਾਓ। ਉਹ ਰਾਤ ਨੂੰ ਕੌਣ ਬਰਸ਼ ਕਰਦਾ ਬੇਟੇ? ਖਾਣਾ ਖਾਣਾ। ਚਲੋ ਲੱਭ ਕੇ ਦਿਖਾਓ। ਚਲੋ ਲੱਭ ਕੇ ਦਿਖਾਓ। ਛੂ ਮੰਤਰ, ਛੂ ਮੰਤਰ, ਛੂ ਮੰਤਰ, ਬੋਲੋ, ਛੂ ਮੰਤਰ ਕਰੋ।
ਛੋਟਾ ਛੋਟਾ।
ਨਹੀਂ, ਆਈਜ਼ ਬੰਦ ਕਰਕੇ ਉਧਰ ਜਾ ਕੇ ਕਰ, ਆਈਜ਼ ਬੰਦ। ਹਾਓ।
ਠੀਕ ਹੈ।
ਜੀ ਤੇ ਲੋ ਵੀ, ਕੀ ਹਾਲ ਚਾਲ, ਠੀਕ ਠਾਕ ਹੋ? ਤੇ ਅੱਜ ਸਾਡੇ ਪੈਂਦਾ ਪਿਆ ਬਾਹਰ ਮੀਂਹ, ਤੇ ਪਤਾ ਨਹੀਂ ਕੈਮਰੇ ਦੇਖਣਾ ਕਿ ਨਹੀਂ ਤੁਹਾਨੂੰ ਦੇਖਣਾ, ਪਰ ਸਾਡੇ ਪੈਂਦਾ ਪਿਆ ਮੀਂਹ ਤੇ ਉਹਦਾ ਕਰਕੇ ਆਪਾਂ ਅੱਜ ਰਹੇ ਘਰੇ ਤੇ ਕਿਸੇ ਬੰਨੇ ਬਾਹਰ ਨਹੀਂ ਨਿਕਲੇ। ਸੋ ਬਿਸਤਰੇ ਦੇ ਵਿੱਚ ਹੀ ਬੈਠੇ ਰਹੇ ਹਾਂ ਅੱਜ। ਜਦੋਂ ਮੀਂਹ ਪੈਂਦਾ ਹੋਵੇ ਨਾ, ਇਹ ਤਾਂ ਨਿੱਘੇ ਜਿਹੇ ਹੋਣ ਦਾ ਇਹ ਵੀ ਬੜਾ ਮਜ਼ਾ ਆਉਂਦਾ, ਕੰਬਲ ਦੇ ਵਿੱਚ ਬੈਠੇ ਰਹੋ, ਨਿੱਘੇ ਹੋਏ ਰਹੋ, ਬਸ ਮਜ਼ਾ ਹੀ ਆਈ ਜਾਂਦਾ। ਤੇ ਆਪਾਂ ਖਾ ਕੇ ਰੋਟੀ ਪਾਣੀ, ਪਹਿਲਾਂ ਉੱਠਿਆ ਮੈਂ ਸਵੇਰੇ 10, 10:30 ਵਜੇ ਉੱਠਿਆ। ਫਿਰ ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਮੈਂ ਫਿਰ ਬਹਿ ਗਿਆ। ਫਿਰ ਮੈਂ ਗੱਲ ਗੁੱਲ ਕੀਤੀ ਘਰੇ ਤੇ ਫਿਰ ਮੈਂ ਕਿਹਾ ਚੱਲ ਸੌਂਨਾ ਘੜੀ ਕੁ, ਮੀਂਹ 'ਚ ਤੁਹਾਨੂੰ ਪਤਾ ਸੌਣ ਦਾ ਵੀ ਬੜਾ ਮਜ਼ਾ ਆਉਂਦਾ ਹੁੰਦਾ। ਇਹ ਮੈਂ ਤੁਹਾਨੂੰ ਵਿਹਲੇ ਬੰਦੇ ਵਾਲੀਆਂ ਗੱਲਾਂ ਦੱਸਣ ਡਿਆ, ਜਿਹੜੇ ਬੰਦੇ ਵਿਹਲੇ ਹੁੰਦੇ ਉਹਨਾਂ ਦੇ ਡ੍ਰੀਮ ਹੁੰਦੇ ਇੱਦਾਂ ਦੇ ਮਤਲਬ। ਤੇ ਫਿਰ ਮੈਂ ਸੋਚਿਆ ਵੀ ਮਤਲਬ ਸੌਣ ਦਾ ਬਹੁਤ ਮਜ਼ਾ ਆਉਂਦਾ। ਫਿਰ ਮੈਂ ਖੁਸ਼ ਨੂੰ ਕਿਹਾ, ਮੈਂ ਸੌਣ ਲੱਗਾ ਆ ਤੇ ਮੈਂ ਉੱਠ ਕੇ ਕਰਦਾ। ਉਹ ਕਹਿੰਦੀ ਠੀਕ ਆ। ਫਿਰ ਮੈਂ ਹਜੇ ਸੁੱਤਾ ਹੀ ਸੀ, ਇੰਨੇ ਨੂੰ ਮੁੰਡੇ ਘਰੇ ਤੜਕਾ ਲਾਉਣ ਲੱਗ ਗਏ, ਉਹਦੀ ਸਮੈਲ ਜਿਹੀ ਉੱਡੀ ਤੇ ਫਿਰ ਮੈਂ ਉਹਦੇ ਨਾਲ ਜਾਗ ਗਿਆ। ਤੇ ਫਿਰ ਮੈਂ ਜਾਗ ਜੂਗ ਕੇ ਹੁਣ ਮੈਨੂੰ ਚੇਤਾ ਆਇਆ, ਮੈਂ ਕਿਹਾ ਯਾਰ ਮੈਂ ਤਾਂ ਵਲੌਗ ਵੀ ਬਣਾਉਂਦਾ, ਮੈਂ ਤਾਂ ਵਲੌਗਰ ਹਾਂ, ਵਲੌਗ ਤਾਂ ਮੈਂ ਬਣਾਇਆ ਹੀ ਕੋਈ ਨਹੀਂ। ਫਿਰ ਮੈਂ ਕਿਹਾ ਚੱਲ ਵਲੌਗ ਬਣਾ ਲੈਂਦੇ ਹਾਂ। ਤੇ ਬਾਕੀ ਖੁਸ਼ ਹੋਣੀ ਵੀ ਉੱਧਰ AVNEET ਜਿਹੜੀ ਆ ਉਹ ਮੇਰੇ ਨਾਲ ਗੱਲਾਂ ਬਾਤਾਂ ਮਾਰਦੀ ਰਹੀ ਤੇ ਬਹੁਤ ਤੰਗ ਕਰਦੀ ਅੱਜ ਕੱਲ੍ਹ। ਤੇ ਬਾਕੀ ਯਾਰ ਇੱਦਾਂ ਹੁੰਦਾ ਨਾ ਵੀ ਦੋਵੇਂ ਜਾਣੇ ਹੁੰਦੇ ਸੀ ਨਾ, ਸਾਨੂੰ ਮਤਲਬ ਪਤਾ ਹੁੰਦਾ ਸੀ ਵੀ ਅਸੀਂ ਵਲੌਗ ਬਣਾ ਲੈਣਾ। ਹੁਣ ਵਿੱਚੋਂ ਕਈਆਂ ਦੇ ਕਮੈਂਟ ਵੀ ਆਏ ਸੀਗੇ ਕਿ ਵਲੌਗ ਲੰਬਾ ਬਣਾਇਆ ਕਰੋ, ਥੋੜ੍ਹਾ ਲੈਂਥ ਲੰਬੀ ਕਰਿਆ ਕਰੋ, ਹੈ ਨਾ। ਪਰ ਚੱਕਰ ਇੱਦਾਂ ਵੀ ਅਸੀਂ ਇੰਨਾ ਕੁ ਕੱਢ ਲੈਂਦੇ ਤਾਂ ਵੀ ਬਹੁਤ। ਗੱਲ ਇਹ ਨਹੀਂ ਹੈਗਾ ਵੀ ਟਾਈਮ ਨਹੀਂ ਹੈਗਾ, ਗੱਲ ਇਹ ਨਹੀਂ ਹੈਗੀ ਵੀ ਮਤਲਬ ਅਸੀਂ ਬਣਾਉਣਾ ਨਹੀਂ ਚਾਹੁੰਦੇ ਜਾਂ ਮਤਲਬ ਸਾਡੇ ਤੋਂ ਬਣਦਾ ਨਹੀਂ ਬਣਾਉਣ ਨੂੰ। ਭਾਵੇਂ ਅਸੀਂ ਸਾਡੇ ਤੋਂ 4 ਘੰਟੇ ਦਾ ਵਲੌਗ ਬਣਵਾ ਲਵੋ ਜੇ ਅਸੀਂ ਇਕੱਠੇ ਹੋਈਏ, ਕਿਉਂਕਿ ਅਸੀਂ ਆਪਸ ਵਿੱਚ ਗੱਲਾਂ ਬਾਤਾਂ ਮਾਰਦੇ ਰਹਿੰਦੇ ਹਾਂ, ਇੱਕ ਦੂਜੇ ਨਾਲ ਗੱਲਾਂ ਬਾਤਾਂ ਮਾਰਦੇ ਰਹੋ ਅਤੇ ਫਿਰ ਵਲੌਗ ਬਣਦਾ ਰਹਿੰਦਾ। ਫਿਰ ਇੱਥੇ ਮੁੰਡਿਆਂ ਦੇ ਵਿੱਚ ਸਾਰੇ ਉੱਦਾਂ ਦੇ ਆ, ਨਾ ਕੋਈ ਵਲੌਗ ਬਣਾਉਂਦਾ, ਨਾ ਕੋਈ ਮਤਲਬ ਨਾਲ ਆਉਂਦਾ ਵਲੌਗ ਦੇ ਵਿੱਚ, ਨਾ ਹੀ ਆਪਾਂ ਇੰਨਾ ਕਿਸੇ ਨਾਲ ਫਰੈਂਕ ਹੈਗੇ ਆ, ਹੈ ਨਾ। ਜਦੋਂ ਮੈਂ ਫਰਾਂਸ ਸੀ ਉੱਥੇ ਚਲੋ ਫਿਰ ਮਾੜਾ ਮੋਟਾ ਬਣਾ ਬਣੂ ਲਈਦਾ ਸੀ, ਪਰ ਇੱਥੇ ਆ ਕੇ ਫਿਰ ਹੈ ਨਹੀਂ, ਕਿਉਂਕਿ ਸਾਰੇ ਆਪਣਾ ਇੱਧਰ ਉੱਧਰ ਘੁੰਮਦੇ ਰਹਿੰਦੇ ਜਾਂ ਘਰਦਿਆਂ ਨਾਲ ਗੱਲਾਂ ਗੁੱਲਾਂ ਕਰਦੇ ਰਹਿੰਦੇ। ਫਿਰ ਬੰਦਾ ਕੈਮਰਾ ਲੈ ਕੇ ਘੁੰਮੀ ਜਾਵੇ, ਉਹ ਵੀ ਚੰਗਾ ਨਹੀਂ ਲੱਗਦਾ, ਹੈ ਨਾ। ਅਤੇ ਹਰ ਇੱਕ ਦੀ ਪ੍ਰਾਈਵੇਸੀ ਹੁੰਦੀ, ਕਿਸੇ ਨੇ ਕਿਤੇ ਦੱਸਿਆ ਹੁੰਦਾ ਮੈਂ ਰਹਿੰਦਾ, ਕਿਸੇ ਨੇ ਕਿਤੇ ਦੱਸਿਆ ਹੁੰਦਾ ਮੈਂ ਰਹਿੰਦਾ। ਆਪਾਂ ਵਲੋਗ ਦੇ ਜ਼ਰੀਏ ਦੱਸ ਦਈਏ ਵੀ ਆਹ ਇੱਥੇ ਰਹਿੰਦਾ, ਉਹ ਪ੍ਰਾਈਵੇਸੀ ਜਿਹੀ ਵੀ ਥੋੜ੍ਹੀ ਮੰਨਦੇ ਮੁੰਡੇ। ਤਾਂ ਕਰਕੇ ਮੈਂ ਵਲੋਗ ਵਲੂਗ ਥੋੜ੍ਹੇ ਜਾਣੀ ਕਿ ਇੱਥੇ ਘਰ ਦੇ ਵਿੱਚ ਘੱਟ ਬਣਾਉਂਦਾ ਜਾਂ ਜਦੋਂ ਬਾਹਰ ਗਿਆ ਹੋਵਾਂ ਉਦੋਂ ਬਣਾਉਂਦਾ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਬਾਕੀ ਆਹ ਥੋੜ੍ਹੇ ਦਿਨਾਂ ਤੱਕ ਮੇਰਾ ਵੀ ਸ਼ਾਇਦ ਬਾਬਾ ਮਿਹਰ ਕਰੇ ਕੰਮ ਲੱਗ ਜਾਣਾ ਅਤੇ ਫਿਰ ਆਪਾਂ ਵੀ ਬਿਜੀ ਹੋ ਜਾਣਾ। ਅਤੇ ਫਿਰ ਕੀ ਕਹਿੰਦੇ ਹੁੰਦੇ ਆ, ਕਹਾਵਤ ਚੇਤਾ ਭੁੱਲ ਗਈ, ਚਲੋ ਛੱਡੋ, ਜਿਹੜੀ ਕਹਾਵਤ ਹੈ ਹੀ ਨਹੀਂ, ਚੇਤਾ ਹੀ ਭੁੱਲ ਗਈ ਅਤੇ ਫਿਰ ਉਹ ਦੱਸਣਾ ਵੀ ਕੀ ਹੈ। ਅਤੇ ਬਾਕੀ ਇੱਦਾਂ ਹੀ ਚੱਲਦਾ ਰਹਿਣਾ ਸਿਸਟਮ। ਅਤੇ ਤੁਸੀਂ ਵੀ ਖੁਸ਼ ਰਹੋ, ਆਬਾਦ ਰਹੋ, ਜਿੱਥੇ ਵੀ ਰਹੋ ਆਪਣੇ ਸੱਜਣ ਸਿਉਂ ਕੇ ਪਾਸ ਰਹੋ।
ਬਾਕੀ ਮੈਂ ਤੁਹਾਨੂੰ ਕਿਸੇ ਦਿਨ ਡਿਟੇਲ ਵੀਡੀਓ ਬਣਾਵਾਂਗਾ ਕਿ ਮੈਂ ਜਿਹੜਾ ਆ ਬਾਹਰ ਕਿੱਦਾਂ ਆਇਆ ਸੀ, ਕਿਹੜੇ ਵੀਜ਼ੇ 'ਤੇ ਆਇਆ ਸੀ। ਮੇਰੇ ਹਿਸਾਬ ਨਾਲ ਉਹ ਮੈਂ ਕਦੀ ਨਹੀਂ ਦੱਸਿਆ ਅਤੇ ਆਪਾਂ ਜ਼ਰੂਰ ਮੇਰੇ ਹਿਸਾਬ ਨਾਲ ਮੈਂ ਨੈਕਸਟ ਵਲੋਗ ਦੇ ਵਿੱਚ ਦੱਸੂੰਗਾ, ਕਿਉਂਕਿ ਜੇ ਹੁਣ ਮੈਂ ਆਹ ਵਲੋਗ ਬਣਾਇਆ ਅਤੇ ਖੁਸ਼ ਨੇ ਵੀ ਕਲਿੱਪ ਭੇਜੇ ਤਾਂ ਲੰਬਾ ਬਹੁਤ ਹੋ ਜਾਣਾ। ਸੋ ਮੈਂ ਤੁਹਾਨੂੰ ਸਾਰਾ ਦੱਸੂੰਗਾ ਮੈਂ ਕਿਹੜੇ ਵੀਜ਼ੇ 'ਤੇ ਆਇਆ, ਹੁਣ ਪੁਰਤਗਾਲ ਦੇ ਹਾਲਾਤ ਕੀ ਆ ਜਾਂ ਯੂਰਪ ਦੇ ਹਾਲਾਤ ਕੀ ਆ ਅਤੇ ਕੰਮਕਾਰ ਬਾਰੇ ਕਿੱਦਾਂ ਆ, ਕੀ ਹਿਸਾਬ ਕਿਤਾਬ ਆ, ਕਿਹੜਾ ਕੰਮ ਸਿੱਖ ਕੇ ਆਉਣਾ ਚਾਹੀਦਾ, ਕਿਹੜਾ ਨਹੀਂ ਸਿੱਖ ਕੇ ਆਉਣਾ ਚਾਹੀਦਾ, ਹੈ ਨਾ। ਮੈਂ ਤੁਹਾਨੂੰ ਸਾਰਾ ਡਿਟੇਲ ਵਾਈਜ਼ ਆਪਣਾ ਐਕਸਪਲੇਨ ਕਰੂੰਗਾ। ਅਤੇ ਬਾਕੀ ਤੁਸੀਂ ਬਣੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੱਥੇ ਵੀ ਰਹੋ ਆਪਣੇ ਸੱਜਣ ਸਿਉਂ ਦੇ ਪਾਸ ਰਹੋ, ਖੁਸ਼ੀਆਂ ਮਾਣੋ, ਅੱਠੋ ਅੱਠ ਮਾਣੋ ਅਤੇ ਚੜ੍ਹਦੀ ਕਲਾ 'ਚ ਰਹੋ। ਸੋ ਚੈਨਲ ਜਿਹੜਾ ਉਹ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮੈਂ ਨਾ ਉਹ ਦੇਖਿਆ ਆਪਣੇ ਐਨਾਲਾਈਟਿਕਸ ਦੇ ਵਿੱਚ ਜਾ ਕੇ ਦੇਖਿਆ ਕਿ 50 ਤੋਂ 52% ਲੋਕ ਹੈ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਅਤੇ ਵੀਡੀਓ ਦੇਖਦੇ ਆ। ਭਾਈ ਯਾਰ ਕੁਛ ਨਹੀਂ ਲੱਗਦਾ, ਇਹਦਾ ਟਿੱਕ ਕਰਕੇ ਦੱਬਣਾ ਵਾ ਅਤੇ ਚੈਨਲ ਸਬਸਕ੍ਰਾਈਬ ਹੋ ਜਾਣਾ ਅਤੇ ਤੁਹਾਡੇ ਵੀਰ ਦਾ ਭਲਾ ਹੋ ਜਾਣਾ। ਅਤੇ ਇੱਕ ਵਲੋਗ ਜਿਹੜਾ ਨਾ ਪੂਰਾ ਦੇਖਿਆ ਕਰੋ ਤਾਂ ਜੋ ਸਾਨੂੰ ਵੀ ਥੋੜ੍ਹੀ ਬਹੁਤੀ ਮਾਇਆ ਸ਼ਾਇਆ ਆ ਜਾਵੇ। ਵਲੋਗ ਪੂਰਾ ਦੇਖਿਆ ਕਰੋ, ਉਹਦੇ ਨਾਲ ਸਾਨੂੰ ਮਾਇਆ ਆਉਂਦੀ, ਭਾਵੇਂ ਲਾ ਕੇ ਛੱਡ ਦਿਆ ਕਰੋ। ਜਿੰਨਾ ਤੁਸੀਂ ਦੇਖਣਾ ਦੇਖ ਲਿਆ, ਉਹ ਤੋਂ ਬਾਅਦ ਸਕਿੱਪ ਕਰਕੇ ਕੋਈ ਹੋਰ ਨਾ ਦੇਖਿਆ ਕਰੋ, ਚੱਲਦਾ ਪੂਰਾ ਕਰਿਆ ਕਰੋ। ਕਿੰਨੇ 8-9 ਮਿੰਟ ਦਾ ਤਾਂ ਆਪਣਾ ਵਲੋਗ ਹੁੰਦਾ, ਇੰਨੀ ਵੱਡੀ 8-9 ਮਿੰਟ ਕੱਢ ਲਿਆ ਕਰੋ ਯਾਰ, ਸਾਡੇ ਲਈ ਕਿੱਡੀ ਕੁ ਗੱਲ ਆ। ਅਤੇ ਉਹ ਵਲੋਗ ਪੂਰਾ ਦੇਖਿਆ ਕਰੋ ਤਾਂ ਜੋ ਸਾਡੀਆਂ ਵੀ ਜੇਬਾਂ ਭਰਨ ਲੋਕਾਂ ਵਾਂਗ। ਸੋ ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ, ਸੋ ਤਦ ਤੱਕ ਲਈ ਸਤਿ ਸ੍ਰੀ ਅਕਾਲ।